ਸਿੱਖ ਧਰਮ ਦੀ ਬੀਬੀ ਸ਼ਬਦ ਕਿੰਨੀ ਮਹਾਨਤਾ ਰੱਖਦਾ। ਜਦੋਂ ਮੀਰ ਮੰਨੂ ਦੀ ਕੈਦ ਦੇ ਵਿੱਚ ਸਾਰਾ ਦਿਨ ਸਵਾ ਸਵਾ ਮਣ ਦੇ ਪੀਸਣੇ ਪੀਂਦੀਆਂ ਸੀ ਸਿੱਖ ਬੀਬੀਆਂ, ਤੇ ਉਹਨਾਂ ਦੇ ਗਲਾਂ ਵਿੱਚ ਬੱਚਿਆਂ ਦੇ ਟੋਟੇ ਕਰ ਕਰਕੇ ਹਾਰ ਬਣਾ ਕੇ ਪਾਏ ਜਾਂਦੇ ਸੀ, ਤੇ ਮੀਰ ਮੰਨੂ ਖੜਦਾ ਸੀ। ਇੱਕ ਮਾਂ ਵਾਸਤੇ ਉਹਦੇ ਬੱਚੇ ਨੂੰ ਸੂਈ ਵੀ ਵੱਜੇ ਦੁੱਖ ਹੁੰਦਾ, ਪਰ ਮੀਰ ਮੰਨੂ ਇਹ ਵੇਖਦਾ ਸੀ ਵੀ ਹੁਣ ਇਹ ਰੋਣਗੀਆਂ, ਇਹ ਗੁਰੂ ਗੋਬਿੰਦ ਸਿੰਘ ਤੇ ਸ਼ਿਕਵਾ ਕਰਨਗੀਆਂ।
ਹੂੰ।
ਤੇ ਸਵਾ ਸਵਾ ਮਣ ਦੇ ਪੀਸਣੇ ਪੀਹਣੇ, ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਵੀ ਪਵਾਏ। ਤੇ ਜਦੋਂ ਸ਼ਾਮ ਹੋਣੀ ਨਾ, ਤੇ ਬੀਬੀ ਨੇ ਅਰਦਾਸ ਕਰਨੀ, ਮੀਰ ਮੰਨੂ ਖੜਾ ਸੁਣਦਾ।
ਹੂੰ।
ਬੀਬੀ ਅਰਦਾਸ ਕਰਦੀ ਆ, ਕਲਗੀਧਰ ਸੁਆਮੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ, ਗਲੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਪਵਾਏ ਆ, ਖਾਣ ਨੂੰ ਪੀਣ ਨੂੰ ਪਾਣੀ ਨਹੀਂ।
ਹੂੰ।
ਤੇ ਕਹਿੰਦੀ ਆ ਬੀਬੀ ਵੀ ਸਿੱਖ ਧਰਮ ਦੀ ਬੀਬੀ ਦੀ ਮਹਾਨਤਾ, ਪਾਤਸ਼ਾਹ ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ, ਰਾਤ ਆਈ ਹੈ, ਰਾਤ ਆਪਣੇ ਭਾਣੇ 'ਚ ਚੜ੍ਹਦੀ ਕਲਾ ਨਾਲ ਬਤੀਤ ਕਰਾਈ।
ਹੂੰ।
ਤੇ ਮੀਰ ਮੰਨੂ ਦੀਆਂ ਚੀਕਾਂ ਨਿਕਲ ਗਈਆਂ, ਕਹਿੰਦਾ ਕੀ ਭਰਿਆ ਸਿੱਖਾਂ ਦੀਆਂ ਬੀਬੀਆਂ 'ਚ।